ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਤੁਹਾਡਾ ਜਿਹੜਾ ਤੁਸੀਂ ਥਾਣੇ 'ਚ ਬੈਠੇ ਹੋ ਇਸ ਵੇਲੇ?
ਮੇਰਾ ਨਾਮ ਮਨਜੀਤ ਕੌਰ ਹੈ ਜੀ। ਮੇਰੀ ਨੂੰਹ ਨਾਲ ਰਮਨਦੀਪ ਹੈ ਜੀ। ਉਹ ਆਂਗਣਵਾੜੀ ਦੇ ਵਿੱਚੋਂ ਸਮਾਨ ਜਿਹਾ ਲਈ ਆਉਂਦੀ ਸੀ ਬੱਚਿਆਂ ਵਾਲਾ, ਜਿਹੜਾ ਪੰਜੀਰੀ ਪਜੂਰੀ ਜਿਹੀ ਹੁੰਦੀ ਆ, ਮੇਰੇ ਪੋਤੀ ਨੂੰ ਮਿਲਿਆ ਸੀਗਾ ਜੀ, ਉਹ ਲਈ ਆਉਂਦੀ ਸੀ। ਜਿਹੜਾ ਮੱਖਣ ਤੇ ਵੀਰ ਵੱਲਾ ਸੀ ਜੀ, ਇਹ ਇਹਨਾਂ ਨੇ ਸਕੂਟਰੀ ਚੱਕੀ ਜੀ, ਇਹਨਾਂ ਨੇ ਮਗਰ ਲਾ ਕੇ ਮੇਰੀ ਨੂੰਹ ਘੇਰ ਲਈ ਮੂਹਰੇ, ਉਹਦੀ ਬਾਂਹ ਫੜ ਕੇ ਉਹ ਦੋਨੇ ਕੈਮਰੇ ਲਾ ਕੇ ਫੋਨ ਦੇ ਕਹਿੰਦੇ ਤੇਰੀ ਫੋਟੋਆਂ ਖਿੱਚ ਕੇ ਵਾਇਰਲ ਕਰੀਏ, ਉਹਦੀ ਬਾਂਹ ਫੜ ਕੇ ਕਹਿੰਦੇ। ਉਹ ਕਹਿੰਦੇ ਅੰਕਲ ਜੀ ਮੈਂ ਤੁਹਾਨੂੰ ਕੀ ਕਿਹਾ ਵਾ, ਤੁਸੀਂ ਮੇਰੀ ਫੋਟੋਆਂ ਕਾਹਦੇ ਵਾਸਤੇ ਖਿੱਚਦੇ ਆ? ਕਹਿੰਦੇ ਆਂਗਣਵਾੜੀ ਦੇ ਵਿੱਚੋਂ ਤੂੰ ਚੋਰੀ ਸਮਾਨ ਲੈ ਕੇ ਵੇਚਣ ਚੱਲੀ ਆ, ਫਲਾਨਾ ਕਰਨ ਚੱਲੀ ਆ। ਉਹ ਕਹਿੰਦੀ ਮੇਰੀ ਬਾਂਹ ਛੱਡੋ। ਉੱਥੇ ਜਦੋਂ ਇਕੱਠ ਹੋਇਆ ਤੇ ਉਹਨਾਂ ਨੇ ਬਾਂਹ ਛਡਾਈ। ਉਸ ਤੋਂ ਬਾਅਦ 'ਚ ਇਹ ਭੱਜ ਗਏ। ਮੈਂ ਦਰਖਾਸਤ ਦਿੱਤੀ, ਮੈਂ ਤੇ ਮੇਰੀ ਨੂੰਹ ਆਈਆਂ ਸੀਗੀਆਂ। ਬੇਟਾ ਮੇਰਾ ਮਤਲਬ ਬਾਹਰ ਆ ਤੇ ਘਰ ਵਾਲਾ ਮੇਰਾ ਹੈ ਨਹੀਂ, ਅਸੀਂ ਨੂੰਹ ਸੱਸ ਇਕੱਲੀਆਂ ਰਹਿੰਦੀਆਂ ਜੀ। ਜਦੋਂ ਇੱਥੇ ਆਈਆਂ 20 ਦਿਨ ਹੋ ਗਏ ਜੀ, ਮੈਂ ਇੱਥੇ ਤੁਰੀ ਫਿਰਦੀ ਰਹੀ, ਚਾਰ ਚਾਰ ਗੇੜੇ ਥਾਣੇ 'ਚ ਲਾਉਂਦੀ ਸੀ। ਬਲਜੀਤ ਸਰ ਕੋਲੇ ਦਰਖਾਸਤ ਸੀ, ਕੋਈ ਸੁਣਵਾਈ ਨਹੀਂ ਹੋਈ, ਨਾ ਉਹਨਾਂ ਨੂੰ ਲਿਆਂਦਾ ਗਿਆ, ਨਾ ਸੁਣਵਾਈ ਹੋਈ। ਉਹਨਾਂ ਨੂੰ 5-7 ਦਿਨਾਂ ਤੋਂ ਲਿਆ ਕੇ ਇਹ ਕਹਿੰਦੇ ਭਾਈ ਤੁਹਾਨੂੰ ਫੈਸਲਾ ਕਰਨਾ ਹੀ ਪੈਣਾ ਵਾ। ਮੱਖਣ ਹਜੇ ਆ ਕੇ ਗਲੀ ਦੇ ਵਿੱਚ ਧਮਕੀਆਂ ਦਿੰਦਾ। ਉਹ ਕਹਿੰਦਾ ਮੇਰਾ ਭਰਾ ਕਾਲਾ ਬਲੈਕੀ ਆਏ, ਕਹਿੰਦਾ ਵੀ ਬਲੈਕੀਆ ਤੂੰ ਕਹਿੰਦਾ ਇੱਕ ਮਜਬਣ ਹੁੰਨੀ ਆ, ਕਹਿੰਦਾ ਅਸੀਂ ਇੱਕ ਜੱਟ ਹੁੰਨੇ, ਤੂੰ ਤੈਨੂੰ ਕਰਕੇ ਦਿਖਾਵਾਂਗੇ ਅਸੀਂ ਕੀ ਕੁਛ ਕਰ ਸਕਦੇ ਹਾਂ। ਠੀਕ ਆ, ਤੂੰ ਥਾਣੇ ਦਾ ਦਰਖਾਸਤ ਦੇਤੀ, ਚੱਲ ਇੱਥੇ ਜੀ ਪੰਚਾਇਤ ਆ ਗਈ, ਪੰਚਾਇਤ ਨੇ ਕਹਿ ਕੂ ਕੇ ਬਲਜੀਤ ਕਹਿੰਦਾ ਵੀ ਤੈਨੂੰ ਨਿਬੇੜਨਾ ਪੈਣਾ। ਇਹਨਾਂ ਨੇ ਮੈਥੋਂ ਧਮਕੀ ਦੇ ਕੇ ਮੈਥੋਂ ਸਾਈਨ ਕਰਾ ਲਏ, ਮੈਂ ਨਿਬੇੜਤਾ। ਮੇਰਾ ਭਤੀਜ ਜਮਾਈ ਸੀ ਜੀ, ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਘਰੇ ਤਾਂ ਕੋਈ ਹੈ ਨਹੀਂ ਸੀ, ਇਹਨਾਂ ਨੇ ਉਹਦੇ ਦੋ ਥਾਪੜੇ ਥੁਪੜੇ ਧਰਤੇ, ਕੋਈ ਉਹਨਾਂ ਦੇ ਚੰਡ ਨਹੀਂ, ਕੁਛ ਨਹੀਂ। ਜਦੋਂ ਇਹਨਾਂ ਨੇ ਥਾਪੜੇ ਧਰਤੇ, ਹੁਣ ਇਹਨਾਂ ਨੇ ਉਹਦਾ ਇਸ਼ੂ ਬਣਾ ਲਿਆ, ਇਹਨੂੰ ਰੋਜ਼ ਥਾਣੇ ਦੇ ਵਿੱਚ ਲੈ ਆਉਂਦੇ ਆ, ਕੋਈ ਸੁਣਵਾਈ ਨਹੀਂ। ਅਸੀਂ ਉਲਟਾ ਕਹਿੰਦੇ ਗੋਲੀਆਂ ਦਾ ਪਰਚਾ ਪਾਵਾਂਗੇ, ਸ਼ਰਾਬ ਦਾ ਪਰਚਾ ਪਾਵਾਂਗੇ ਤੇ ਨਹੀਂ ਤੁਹਾਡੇ ਤੇ ਮਤਲਬ ਕਾਰਵਾਈ ਹੋਰ ਵੱਧ ਹੋਊਗੀ। ਮੈਨੂੰ ਵੀ ਧਮਕੀਆਂ ਦਿੰਦੇ ਨੇ।
ਜਿਹੜਾ ਪਹਿਲਾ ਰਾਜੀਨਾਮਾ ਤੁਹਾਡੀ ਸਹਿਮਤੀ ਨਾਲ ਹੋਇਆ ਸੀ ਉਹ?
ਨਹੀਂ, ਸਹਿਮਤੀ ਨਾਲ ਨਹੀਂ ਜੀ। ਇਹਨਾਂ ਨੇ ਮੈਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀ ਥਾਣੇ ਠੂਣੇ ਦਾ ਜੀ। ਮੈਂ ਇੱਥੇ ਥਾਣੇ 'ਚ ਆ ਗਈ, ਮੈਂ ਤਾਂ 30 ਸਾਲਾਂ ਦੇ ਵਿੱਚ ਪਹਿਲੀ ਵਾਰ ਆਈ ਸੀ ਜੀ। ਹੁਣ 20 ਦਿਨ ਹੋ ਗਏ ਥਾਣੇ 'ਚ ਫਿਰਦੀ ਨੂੰ। ਇਹ ਕਹਿੰਦੇ ਵੀ ਤੈਨੂੰ ਫੈਸਲਾ ਕਰਨਾ ਹੀ ਲੈਣਾ ਹੀ ਪੈਣਾ ਹੈ, ਤੂੰ ਸਾਈਨ ਕਰਦੇ, ਕਹਿੰਦੇ ਵੀ ਨਿਬੇੜਾ ਕਰਦੇ, ਕੋਈ ਗੱਲ ਨਹੀਂ, ਬਾਅਦ 'ਚ ਮੱਖਣ ਨੂੰ ਅਸੀਂ ਆਪੇ ਹੀ ਛਿੱਤਰ ਲਾਵਾਂਗੇ ਚਾਰ। ਨਾ ਉਹਦੇ ਛਿੱਤਰ ਲਾਏ, ਨਾ ਸਮਝੌਤਾ ਹੋਇਆ। ਮੈਥੋਂ ਵੀਰੇ ਸਾਈਨ ਕਰਾ ਲਏ, ਚਾਰ ਬੰਦੇ ਸੀਗੇ ਨਾਲ, ਉਹਨਾਂ ਤੋਂ ਕਰਾ ਲਏ, ਮੈਨੂੰ ਇਹ ਚੀਜ਼ ਦਾ ਕੋਈ ਪਤਾ ਨਹੀਂ। ਹੁਣ ਇਹਨਾਂ ਨੇ ਜੇ ਥੋਪੜੇ ਤੋਂ ਮਾਰਤੇ ਸੀ, ਉਹ ਵੀ ਸਮਝੌਤੇ ਤੋਂ ਪਹਿਲਾਂ ਮਾਰੇ ਸੀ, ਤੇ ਹੁਣ ਇਹਨਾਂ ਨੇ ਐਡਾ ਵੱਡਾ ਇਸ਼ੂ ਬਣਾ ਲਿਆ, ਅਸੀਂ ਗੋਲੀਆਂ ਦਾ ਪਰਚਾ ਪਾਵਾਂਗੇ, ਐ ਪਾਵਾਂਗੇ। ਹੁਣ ਮੈਂ ਇਕੱਲੀ ਜਨਾਨੀ ਹਾਂ, ਮੇਰੇ ਬੰਦਾ ਸਿਰ ਤੇ ਨਹੀਂ, ਮੈਂ ਥਾਣੇ 'ਚ 24 ਘੰਟੇ ਤੁਰੀ ਫਿਰਦੀ।
ਕੌਣ ਕਹਿ ਰਿਹਾ ਵੀ ਤੁਹਾਡੇ ਤੇ ਗੋਲੀਆਂ ਦਾ ਪਰਚਾ ਪਾਵਾਂਗੇ, ਸ਼ਰਾਬ ਦਾ ਪਰਚਾ ਪਾਵਾਂਗੇ?
ਬਲਜੀਤ ਸਰ ਜੀ।
ਇੱਕ ਤਾਂ ਬਲਜੀਤ ਸਿਟੀ ਇੰਚਾਰਜ ਨੇ, ਇੱਕ ਬਲਜੀਤ ਏਐਸਆਈ ਨੇ, ਜਿਹੜੇ
IS ਜਿਹੜਾ ਬਲਜੀਤ ਜੀ।
ਏਐਸਆਈ।
ਹਾਂਜੀ।
ਉਹਨਾਂ ਨਾਲ ਤੁਹਾਡੀ ਕੀ ਦੁਸ਼ਮਣੀ ਆ? ਉਹ ਐਂ ਕਿਉਂ ਕਹਿ ਰਹੇ ਨੇ?
ਮੈਂ ਤਾਂ ਜਾਣਦੀ ਵੀ ਨਹੀਂ ਵੀਰੇ, ਮੈਨੂੰ ਇਹ ਥਾਣੇ 'ਚ ਮੈਂ ਆਈ ਪਹਿਲੀ ਵਾਰ, ਪਤਾ ਨਹੀਂ ਮੈਨੂੰ ਤਾਂ ਕੀ ਗੱਲ ਆ। ਉਹ ਕਹਿੰਦਾ ਵੀ ਇਹ ਮੁੰਡਾ, ਇਹ ਕਹਿੰਦਾ ਵੀ ਮੇਰੇ ਨਾਲ ਮੁੰਡੇ ਦੋ ਹੋਰ ਸੀਗੇ ਉੱਥੇ, ਅਸੀਂ ਥਾਪੜੇ ਦੋ ਲਾਏ, ਮੈਂ ਇਕੱਲਾ ਬੈਠਾ ਸੀ। ਹੁਣ ਉਸ ਟਾਈਮ ਮੈਂ ਕਿਹੜਾ ਨਾਲ ਸੀ, ਉਹ ਬੰਦੇ ਦੇ ਚੰਡ ਵੀ ਹੈ ਨਹੀਂ। ਠੀਕ ਆ, ਉਹ ਬੰਦੇ ਆ, ਮੈਂ ਇਕੱਲੀ ਜਨਾਨੀ ਆ, ਮੇਰੀ ਤਾਂ ਸੁਣਵਾਈ ਨਹੀਂ ਵੀਰੇ।
ਤੁਹਾਡੇ ਕਹਿਣ ਮੁਤਾਬਕ ਇੱਕ ਪਾਸਰ ਕਾਰਵਾਈ ਕੀਤੀ ਜਾ ਰਹੀ ਹੈ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੀ ਕਰਦੇ ਵੀਰੇ ਵੀ ਜਿਨ੍ਹਾਂ ਨੇ ਤਾਂ ਸਾਡੀ ਮੇਰੀ ਨੂੰਹ ਦੀ ਬਾਂਹ ਫੜਨ ਤੱਕ ਗਏ ਨੇ, ਘੇਰੀ ਆ, ਉਹਨਾਂ ਦੀ ਤਾਂ ਕੋਈ ਸੁਣਵਾਈ ਨਹੀਂ ਕੀਤੀ। ਜੇ ਸਾਡੇ ਮੁੰਡਿਆਂ ਨੇ ਉਹਦੇ ਦੋ ਥੱਪੜੇ ਮਾਰਤੇ ਤਾਂ ਇਹਨਾਂ ਨੇ ਐਡਾ ਵੱਡਾ ਇਸ਼ੂ ਬਣਾ ਕੇ ਉਹਦੇ ਪਰਚੇ ਪਾਉਂਦੇ ਨੇ।
ਸੋ ਉੱਥੋਂ ਕੋਈ ਪੈਸਿਆਂ ਦੀ ਵੀ ਮੰਗ ਕੀਤੀ ਗਈ ਹੈ?
ਵੀਰੇ, ਪੈਸਿਆਂ ਦਾ ਹਜੇ ਮਤਲਬ ਮੈਨੂੰ ਕਿਹਾ ਨਹੀਂ ਕਹਿੰਦੇ ਨੇ ਕਿ ਇਹ ਉਹ ਕਹਿੰਦੇ ਵੀ ਸਾਡਾ 10,000 ਲੈ ਗਏ ਜੀ, 20 ਲੈ ਗਏ, ਜਾਣ ਕੇ ਗੱਲਾਂ ਬਣਾਉਂਦੇ ਨੇ। ਸਮਾਂ ਦੀ ਅਸੀਂ ਕਹਿ ਸਕਦੇ ਸਾਡੇ ਰੋਜ਼ ਮੱਖਣ ਘਰੇ ਆ ਕੇ ਧਮਕੀਆਂ ਦਿੰਦਾ ਇਹ ਚੀਜ਼ ਦੀਆਂ।